ਲੋਹੜੀ, ਮਾਘੀ ਅਤੇ ਬਸੰਤ ਪੰਚਮੀ ਦੇ ਤਿਉਹਾਰ ਤੇ ਦਸਤਕ ਦਿੰਦੇ ਹੀ ਇੱਕ ਵਾਰ ਫਿਰ ਤੋਂ ਪਤੰਗਬਾਜ਼ੀ ਦੇ ਸ਼ੌਕੀਨਾਂ ਵੱਲੋਂ ਮਾਰੂ ਚਾਈਨਾ ਡੋਰ ਦੀ ਵਰਤੋਂ ਨਾਲ ਜਿੱਥੇ ਕਈ ਬੇਗੁਨਾਹ ਮਨੁੱਖੀ ਜਾਨਾਂ ਦੇ ਨਾਲ-ਨਾਲ ਬੇਜ਼ੁਬਾਨ ਪਸ਼ੂਆਂ ਤੇ ਪੰਛੀਆਂ ਦੇ ਸਿਰ ਤੇ ਮੌਤ ਦਾ ਖਤਰਾ ਮੰਡਰਾਉਣ ਲੱਗ ਜਾਂਦਾ ਹੈ, ਉੱਥੇ ਪੰਜਾਬ ਸਰਕਾਰ ਵੱਲੋਂ ਵੀ ਇਸ ਖੂਨੀ ਡੋਰ ਦੀ ਵਰਤੋਂ ਖਿਲਾਫ ਸਖਤ ਕਦਮ ਉਠਾਉਂਦੇ ਹੋਏ ਇਸ ਡੋਰ ਦੇ ਖਰੀਦਣ ਅਤੇ ਵੇਚਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਦੁਕਾਨਦਾਰ ਰਿੰਕਾ ਕੱਕੜ ਨੇ ਦੱਸਿਆ ਕਿ ਇਸ ਦੌਰਾਨ ਤਰ੍ਹਾਂ ਤਰ੍ਹਾਂ ਦੇ ਪਤੰਗ ਪੰਜ ਰੁਪਏ ਤੋਂ ਸ਼ੁਰੂ ਹੋ ਕੇ ਇੱਕ ਸੌ ਵੀਹ ਰੁਪਏ ਤੱਕ ਵਿਕ ਰਹੇ ਨੇ। ਉਹਨਾਂ ਨਾਲ ਹੀ ਕਿਹਾ ਕਿ ਇਸ ਵਾਰ ਚਾਈਨਾ ਡੋਰ ਬਿਲਕੁਲ ਵੀ ਨਹੀਂ ਵਿਕ ਰਹੀ, ਜਿਸ ਲਈ ਬਕਾਇਦਾ ਬੋਰਡ ਤੇ ਵੀ ਲਿਖ ਕੇ ਲਾਇਆ ਹੋਇਆ ਹੈ। ਉਹਨਾਂ ਕਿਹਾ ਕਿ ਇਸ ਵਾਰ ਸਿਰਫ ਇੰਡੀਆ ਦੀ ਬਣੀ ਹੋਈ ਡੋਰ ਹੀ ਵੇਚੀ ਜਾ ਰਹੀ ਹੈ।
ਲੋਹੜੀ ਦੇ ਮੌਕੇ 'ਤੇ ਜੀ ਬੱਚਿਆਂ ਨੂੰ ਬੜਾ ਸ਼ੌਂਕ ਆ ਜੀ ਪਤੰਗਾਂ ਦਾ, ਉਡਾਉਣ ਦਾ, ਪਤੰਗਬਾਜ਼ੀ ਦਾ। ਅਤੇ ਸਾਡੇ ਕੋਲ ਪਤੰਗ ਸ਼ੁਰੂ ਹੋ ਜਾਂਦਾ ਪੰਜ ਰੁਪਏ ਤੋਂ, ਦਸ ਰੁਪਏ ਤੋਂ, ਪੱਚੀ ਰੁਪਏ, ਪੰਜਾਹ ਰੁਪਏ, ਸੌ ਰੁਪਏ, ਡੇਢ ਸੌ ਰੁਪਏ ਤੱਕ ਪਤੰਗ ਆ। ਪਤੰਗ ਦੀ ਜਿਹੜੀ ਵਰਾਇਟੀ ਆ ਬਹੁਤ ਵਧੀਆ, ਔਰ ਝੰਡੇ, ਕਨੇਡਾ ਦੇ ਝੰਡੇ, ਇੰਡੀਆ ਝੰਡਾ ਔਰ ਅਮਰੀਕਾ ਝੰਡੇ, ਬਹੁਤ ਮਤਲਬ ਪਾਕਿਸਤਾਨੀ ਪਤੰਗ, ਬੜੀ ਵਰਾਇਟੀ ਬਹੁਤ ਆਈ ਹੈ। ਬੱਚੇ ਬੜੇ ਖੁਸ਼ ਆ ਲਿਜਾ ਕੇ। ਉਸ ਤੋਂ ਬਾਅਦ ਆ ਜਾਂਦੀ ਜੀ ਡੋਰ ਆਪਣੇ ਕੋਲ ਧਾਗੇ ਵਾਲੀ ਜੀ। ਧਾਗੇ ਦੀ ਡੋਰ ਆਉਂਦੀ ਹੈ ਜੀ Black Panther, New India, Go India, Super, ਉਸ ਤੋਂ ਬਾਅਦ ਬਾਰਾਂ ਤਾਰ, ਨੌ ਤਾਰ, ਛੇ ਤਾਰ, ਤਿੰਨ ਤਾਰ। ਬਹੁਤ ਬੱਚੇ ਲਿਜਾ ਕੇ ਖੁਸ਼ ਆ। ਕਿਰਪਾ ਕਰਕੇ ਚਾਈਨਾ ਡੋਰ ਨੂੰ ਨਾ ਵਰਤੋ ਅਤੇ ਅਸੀਂ ਬਾਹਰ ਲਿਖ ਕੇ ਵੀ ਲਗਾਇਆ ਹੋਇਆ ਅਤੇ ਸਾਡੀ ਅਪੀਲ ਹੈ ਇਹੀ ਵੀ ਇਹ ਚਾਈਨਾ ਡੋਰ ਬਹੁਤ ਖਤਰਨਾਕ ਹੈ, ਨਾ ਯੂਜ਼ ਕਰੋ।
ਇਸ ਦੌਰਾਨ ਸਮਾਜ ਸੇਵੀ ਡਾਕਟਰ ਅਸ਼ਵਨੀ ਆਸ਼ੂ ਨੇ ਵੀ ਲੋਕਾਂ ਨੂੰ ਚਾਈਨਾ ਡੋਰ ਨਾ ਵੇਚਣ ਦੀ ਅਪੀਲ ਕੀਤੀ।
ਚਲੋ।
ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਚਾਈਨਾ ਡੋਰ ਦਾ ਇਸਤੇਮਾਲ ਆ ਉਹ ਨਾ ਕਰਨ। ਜਿਹੜੀ ਚਾਈਨਾ ਡੋਰ ਆ ਉਹ ਇੱਕ ਜਾਨਲੇਵਾ ਡੋਰ ਆ, ਉਹ ਮਨੁੱਖਾਂ ਦੀ ਕਈਆਂ ਦੀ ਵੀ ਜਾਨ ਅੱਗੇ ਲੈ ਚੁੱਕੀ ਆ ਔਰ ਪਸ਼ੂ ਜਿਹੜੇ ਪੰਛੀ ਆ ਵਿਸ਼ੇਸ਼ ਤੌਰ ਤੇ ਉਹਨਾਂ ਦੀ ਬਹੁਤ ਸਾਰੀ ਜਿਹੜੀ ਜਾਨ ਆ ਉਹ ਚਲੇ ਜਾਂਦੀ ਬੇਜ਼ਬਾਨਿਆਂ ਦੀ। ਇਸ ਕਰਕੇ ਮੈਂ ਦੋ ਹੱਥ ਜੋੜ ਕੇ ਗੁਜ਼ਾਰਿਸ਼ ਕਰਨੀ ਚਾਹਾਂਗਾ ਆਪਣੇ ਸਾਰੇ ਪੰਜਾਬੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਕਿ ਜਿਹੜੀ ਚਾਈਨਾ ਦੀ ਡੋਰ ਆ ਉਹਦਾ ਇਸਤੇਮਾਲ ਨਾ ਕਰਨ। ਇਹ ਬਹੁਤ ਖਤਰਨਾਕ ਡੋਰ ਆ, ਇਹ ਲੋਕਾਂ ਦੀ ਜਾਨਲੇਵਾ ਬਣ ਚੁੱਕੀ ਆ। ਕਈ ਵਾਰੀ ਕਈ ਕਈ ਟਾਂਕੇ ਲਾਉਣੇ ਪਏ ਆ ਔਰ ਕਈ ਵਾਰੀ ਕਈ ਲੋਕਾਂ ਦੀ ਜਾਨ ਵੀ ਜਿਹੜੀ ਆ ਉਹ ਇਸ ਡੋਰ ਦੇ ਨਾਲ ਚਲੀ ਗਈ ਆ। ਲੋਹੜੀ ਦਾ ਤਿਉਹਾਰ ਆ, ਬਸੰਤ ਦਾ ਤਿਉਹਾਰ ਆ, ਉਹ ਆਪਣਾ ਤੁਸੀਂ ਖੁਸ਼ੀਆਂ ਔਰ ਚਾਵਾਂ ਦੇ ਨਾਲ ਮਨਾਓ, ਲੇਕਿਨ ਮੇਰੀ ਰਿਕੁਐਸਟ ਇਹ ਆ ਕਿ ਜਿਹੜੀ ਚਾਈਨਾ ਡੋਰ ਆ ਉਹਦਾ ਇਸਤੇਮਾਲ ਨਾ ਕਰੋ।
ਇਸ ਮੌਕੇ ਡੀਐਸਪੀ ਫਿਲੌਰ ਸਰਮਨ ਸਿੰਘ ਬਲ ਨੇ ਸਮੂਹ ਪਤੰਗ ਵੇਚਣ ਵਾਲਿਆਂ ਨੂੰ ਸਖਤ ਹਦਾਇਤ ਜਾਰੀ ਕੀਤੀ ਕਿ ਉਹ ਚਾਈਨਾ ਡੋਰ ਬਿਲਕੁਲ ਵੀ ਨਾ ਵੇਚਣ। ਉਹਨਾਂ ਨਾਲ ਹੀ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਹੈ ਤਾਂ ਉਹ ਇਸ ਦੀ ਸੂਚਨਾ ਤੁਰੰਤ ਹੀ ਪੁਲਿਸ ਨੂੰ ਦੇਣ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਅਹੂਜਾ ਦੀ ਰਿਪੋਰਟ।
ਮੈਂ ਸਾਰੇ ਹੀ ਫਿਲੌਰ ਦੇ ਨਿਵਾਸੀਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਪਤੰਗਬਾਜ਼ੀ ਦਾ ਸੀਜ਼ਨ ਆ ਲੋਹੜੀ ਕਰਕੇ, ਅਤੇ ਚਾਈਨਾ ਡੋਰ ਜਿਹੜੀ ਆ ਉਹ ਕੇਰਾਂ ਵਰਤੀ ਜਾਂਦੀ ਹੈਗੀ ਆ, ਅਤੇ ਉਹਦੇ ਵਿੱਚ ਪਹਿਲਾਂ ਤਾਂ ਜਿਹੜੇ ਸਾਡੇ ਪਤੰਗ ਉਡਾਉਂਦੇ ਨੇ ਉਹਨਾਂ ਨੂੰ ਵੀ ਹਦਾਇਤ ਹੈਗੀ ਆ ਵੀ ਇਹ ਚਾਈਨਾ ਡੋਰ ਜਿਹੜੀ ਇਹਨੂੰ ਯੂਜ਼ ਨਾ ਕੀਤਾ ਜਾਵੇ, ਕਿਉਂਕਿ ਇਹ ਵਿਅਕਤੀਆਂ ਦੇ ਨਾਲ ਨਾਲ ਪੰਛੀਆਂ ਵਾਸਤੇ ਵੀ ਬੜੀ ਜਿਹੜੀ ਆ ਉਹ ਮਾੜੀ ਹੈਗੀ ਆ।
ਹਾਂ।
ਅਤੇ ਇਸ ਤੋਂ ਇਲਾਵਾ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈਗੀ ਇਹਦੇ ਰਿਗਾਰਡਿੰਗ ਵੀ ਕੋਈ ਸਾਡਾ ਲੋਕਲ ਦੁਕਾਨਦਾਰ ਕਿਸੇ ਕਸਬੇ ਦੇ ਵਿੱਚ, ਸ਼ਹਿਰ ਫਿਲੌਰ ਦੇ ਵਿੱਚ ਵੀ ਚਾਈਨਾ ਡੋਰ ਵੇਚਦਾ, ਅਤੇ ਉਹ ਮੇਰੇ ਨੰਬਰ ਦੇ ਉੱਤੇ nine eight seven two one triple zero five six 'ਤੇ ਇਨਫੋਰਮੇਸ਼ਨ ਦੇਣ, ਅਤੇ ਉਹਦੇ ਬਰਖ ਬਰਖਲਾਫ ਜਿਹੜੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੈਂ ਇੱਧਰ ਜਰਾ ਬਾਹਰ ਆਇਆ ਸੀ, ਤੂੰ ਕਿੱਥੇ? ਤੂੰ ਇੱਧਰ ਨਾ ਉੱਪਰਲੀ ਗਲੀ 'ਚ ਚੜ੍ਹ ਜਾ, ਮੰਦਰ ਦੇ ਲਾਸਟ 'ਚ ਆ ਮੈਂ। ਹਾਂ, ਤੈਨੂੰ ਅੰਦਰ ਜਾਣ ਦਿੰਦੇ ਆ ਕਿ ਨਹੀਂ?